ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. Punjab ਅਤੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਵੱਲੋਂ ਇੰਡੀਅਨ ਜਰਨਲਿਸਟ ਯੂਨੀਅਨ ਦੇ ਸੱਦੇ ਤੇ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਸ਼ਹੀਦੀ ਦਿਵਸ ਮੰਗ ਦਿਵਸ ਦੇ ਰੂਪ ਵਿੱਚ ਮਨਾਇਆ ਗਿਆ। ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਸ਼ਹੀਦੀ ਸਮਾਰਕ ਵਿੱਚ ਰਾਜ ਪੱਧਰੀ ਸਮਾਗਮ ਆਯੋਜਿਤ ਕੀਤਾ ਗਿਆ। ਇੰਡੀਅਨ ਜਰਨਲਿਸਟ ਯੂਨੀਅਨ ਦੇ ਕੌਮੀ ਸਕੱਤਰ ਜਨਰਲ ਬਲਵਿੰਦਰ ਜੰਮੂ, ਸੂਬਾਈ ਪ੍ਰਧਾਨ ਬਲਵੀਰ ਸਿੰਘ ਜੰਡੂ, ਕਾਰਜਕਾਰੀ ਪ੍ਰਧਾਨ ਜੈ ਸਿੰਘ ਛਿੱਬਰ, ਸੂਬਾਈ ਕਾਰਜਕਾਰੀ ਮੈਂਬਰ ਭੁਪਿੰਦਰ ਸਿੰਘ ਮਲਕ, ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਨੂਰਪੁਰ, ਹਰਮੇਸ਼ ਬਿਰਦੀ ਨੇ ਰਾਜ ਪੱਧਰੀ ਸਮਾਗਮ ਵਿੱਚ ਸ਼ਿਰਕਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਜੰਮੂ ਨੇ ਕਿਹਾ ਕਿ ਦੇਸ਼ ਭਰ ਵਿੱਚ ਮੀਡੀਆ ਬਹੁਤ ਗੰਭੀਰ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਉਹਨਾਂ ਦੋਸ਼ ਲਾਇਆ ਕਿ ਕੇਂਦਰ ਸਰਕਾਰ ਲਗਾਤਾਰ ਤਾਨਾਸ਼ਾਹੀ ਵੱਲ ਵਧ ਰਹੀ ਹੈ।
ਹਾਂਜੀ। ਅੱਜ ਇੰਡੀਅਨ ਜਰਨਲਿਸਟ ਯੂਨੀਅਨ ਪੂਰੇ ਦੇਸ਼ ਭਰ ਦੇ ਵਿੱਚ ਸ਼ਹੀਦੀ ਦਿਵਸ ਓਬਲੀਕ ਮੰਗ ਦਿਵਸ ਮਨਾ ਰਹੀ ਹੈ। ਇਹਦੇ ਵਿੱਚ ਤਿੰਨ ਮੰਗਾਂ ਜਿਹੜੀਆਂ ਨੈਸ਼ਨਲ ਪੱਧਰ ਦੀਆਂ ਨੇ, ਬਾਕੀ ਜਿਹੜੀਆਂ ਸੂਬਿਆਂ ਦੀਆਂ ਮੰਗਾਂ ਨੇ। ਉਹਦੇ ਵਿੱਚ ਪਹਿਲੀ ਮੰਗ ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਕਿ ਮੀਡੀਆ ਦੇ ਬਾਰੇ ਦੋ ਕਮਿਸ਼ਨ ਬਣੇ ਸੀਗੇ, ਦੂਜੇ ਕਮਿਸ਼ਨ ਦੀ ਰਿਪੋਰਟ ਦੇ ਉੱਪਰ ਕੋਈ ਗੌਰ ਨਹੀਂ ਕੀਤਾ ਗਿਆ। ਤੇ ਅਸੀਂ ਚਾਹੁੰਦੇ ਹਾਂ ਕਿ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਤਬਦੀਲੀਆਂ ਆਈਆਂ ਨੇ, ਉਹਨਾਂ ਤਬਦੀਲੀਆਂ ਦੇ ਅਧਿਐਨ ਲਈ ਜਿਹੜਾ ਮੀਡੀਆ ਕਮਿਸ਼ਨ ਬਣਾਇਆ ਜਾਵੇ, ਕਿਉਂਕਿ ਉਹ ਇਸ ਸਮੇਂ ਜਦੋਂ ਸੈਕੰਡ ਮੀਡੀਆ ਕਮਿਸ਼ਨ ਬਣਿਆ ਸੀਗਾ, ਉਦੋਂ ਨਾ ਇਲੈਕਟ੍ਰੋਨਿਕ ਮੀਡੀਆ ਸੀ, ਨਾ ਡਿਜੀਟਲ ਮੀਡੀਆ ਸੀਗਾ, ਨਾ ਸੋਸ਼ਲ ਮੀਡੀਆ ਸੀਗਾ। ਇਸ ਕਰਕੇ ਇਹਦੀ ਸਾਰੇ ਦੀ ਅਧਿਐਨ ਲਈ ਇੱਕ ਕਮਿਸ਼ਨ ਬਣਨਾ ਚਾਹੀਦਾ। ਉਸ ਤੋਂ ਜਿਹੜਾ ਦੂਜਾ ਮਸਲਾ ਹੈਗਾ, ਅਸੀਂ ਚਾਹੁੰਦੇ ਕਿ ਪੱਤਰਕਾਰਾਂ ਦੇ ਉੱਪਰ ਹਮਲੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਵਧੇ ਆ, ਉਹਨਾਂ ਹਮਲਿਆਂ ਤੋਂ ਬਚਾਅ ਲਈ ਪੱਤਰਕਾਰਾਂ ਦੇ ਲਈ ਸੇਫਟੀ ਐਕਟ ਬਣਨਾ ਚਾਹੀਦਾ, ਉਹ ਨੈਸ਼ਨਲ ਲੈਵਲ ਤੇ ਬਣਨਾ ਚਾਹੀਦਾ। ਦੋ ਸੂਬਿਆਂ ਦੀਆਂ ਸਰਕਾਰਾਂ ਨੇ ਬਣਾਇਆ, ਮਹਾਰਾਸ਼ਟਰ ਨੇ ਬਣਾਇਆ ਤੇ ਉਹ ਤੋਂ ਇਲਾਵਾ ਛੱਤੀਸਗੜ੍ਹ ਸਰਕਾਰ ਨੇ ਬਣਾਇਆ। ਉਹ ਬਾਕੀ ਸੂਬਿਆਂ 'ਚ ਵੀ ਬਣਨਾ ਚਾਹੀਦਾ। ਨੈਸ਼ਨਲ ਲੈਵਲ ਦੇ ਉੱਪਰ ਵੀ ਇੱਕ ਐਕਟ ਜਿਹੜਾ ਸੇਫਟੀ ਐਕਟ ਜਿਹੜਾ ਪੱਤਰਕਾਰਾਂ ਦੀ ਸੁਰੱਖਿਆ ਲਈ ਐਕਟ ਬਣਨਾ ਚਾਹੀਦਾ। ਤੀਜਾ, ਮਜੀਠੀਆ ਵੇਜ ਬੋਰਡ ਤੋਂ ਬਾਅਦ ਕੋਈ ਵੇਜ ਬੋਰਡ ਨਹੀਂ ਬਣਿਆ। ਪੱਤਰਕਾਰਾਂ ਦੀ ਜਿਹੜੀ ਦਿਹਾੜੀ ਆ, ਪੱਤਰਕਾਰਾਂ ਦਾ ਜਿਹੜਾ ਮਹੀਨਾ ਸੈਲਰੀ ਜਿਹੜੀ ਆ, ਉਹ ਵੇਜ ਬੋਰਡ ਡਿਟਰਮਿਨ ਕਰਦਾ। ਇਸ ਕਰਕੇ ਵੇਜ ਬੋਰਡ ਜਿਹੜਾ ਗਠਿਤ ਕੀਤਾ ਜਾਣਾ ਤਾਂ ਚਾਹੀਦਾ ਤੇ ਵਰਕਿੰਗ ਜਰਨਲਿਸਟ ਜਿਹੜਾ ਐਕਟ ਹੈ, ਉਹ ਬਹਾਲ ਕੀਤਾ ਜਾਣਾ ਚਾਹੀਦਾ। ਉਹਦੇ ਨਾਲ ਪੰਜਾਬ ਦੇ ਵਿੱਚ ਇਹ ਜਿਹੜੀ ਸਰਕਾਰ ਆਈ ਹੈ, ਇਹਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਪੱਤਰਕਾਰਾਂ ਦੇ ਮਸਲੇ ਹੱਲ ਕਰਾਂਗੇ। 2 ਸਾਲਾਂ ਦੇ ਵਿੱਚ ਇਹਨਾਂ ਨੇ ਪੱਤਰਕਾਰਾਂ ਦੀ ਇੱਕ ਵੀ ਸਮੱਸਿਆ ਨਹੀਂ ਹੱਲ ਕੀਤੀ, ਸਗੋਂ ਪੱਤਰਕਾਰਾਂ ਦੀ ਵੈਰੀਫਿਕੇਸ਼ਨ ਲਈ ਪੁਲਿਸ ਦੀ ਸ਼ਰਤ ਰੱਖਤੀ ਹੈ। ਉਹ ਐਕਰੀਡਿਟਡ ਜਰਨਲਿਸਟਾਂ ਦੀ ਸ਼ਰਤ ਹਟਾ ਦਿੱਤੀ ਗਈ ਹੈ, ਬਾਕੀਆਂ ਲਈ DPRO ਦੇ ਉੱਪਰ ਮਾਮਲਾ ਛੱਡ ਦਿੱਤਾ ਗਿਆ।
ਅਸੀਂ ਇਹ ਵੀ ਕਿਹਾ ਵੀ DPR ਨਹੀਂ ਇਹ ਕਰਨਗੇ, ਇਸ ਕਰਕੇ ਸੂਬਾ ਪੱਧਰ ਦੇ ਉੱਪਰ ਹੀ ਇਹ ਸ਼ਰਤ ਜਿਹੜੀ ਹੈ ਹਟਾਈ ਜਾਣੀ ਚਾਹੀਦੀ ਹੈ। ਇਹ ਕਿਸੇ ਦੇ ਉੱਪਰ ਵੀ ਨਹੀਂ ਰੱਖਣੀ ਚਾਹੀਦੀ। ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈ, ਤੁਸੀਂ ਆਪਣੇ ਤੌਰ ਤੇ ਇਹਦੀ ਵੈਰੀਫਿਕੇਸ਼ਨ ਕਰਾ ਲਓ। ਸਾਡੀ ਜਥੇਬੰਦੀ ਡਟ ਕੇ ਇਹਦਾ ਵਿਰੋਧ ਕਰਦੀ ਹੈ, ਕਰਦੀ ਰਹੇਗੀ ਤੇ ਸ਼ਰਤ ਨੂੰ ਅਸੀਂ ਵਿਡਰਾ ਕਰਾਂਗੇ। ਜੇ ਐਕਰੀਡਿਟਡ ਪੱਤਰਕਾਰਾਂ ਤੇ ਵਿਡਰਾ ਹੋ ਸਕਦੀ, ਬਾਕੀਆਂ ਤੇ ਵੀ ਹੋ ਸਕਦੀ ਹੈ। ਫਿਰ ਪੰਜਾਬ ਦੇ ਪੱਤਰਕਾਰਾਂ ਲਈ ਅਸੀਂ ਜਿਹੜੀ ਹੈ ਬੱਸ ਸਫ਼ਰ ਦੀ ਸਹੂਲਤ, ਉਸ ਦੇ ਨਾਲ ਹੀ ਪੈਨਸ਼ਨ ਦੀ ਮੰਗ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪੱਤਰਕਾਰਾਂ ਨੂੰ ਵੀ ਓਨੀ ਛੱਤ ਦੀ ਲੋੜ ਹੈ ਜਿੰਨੀ ਹੋਰ ਲੋਕਾਂ ਨੂੰ ਲੋੜ ਹੈ। ਇਸ ਕਰਕੇ ਜਿਹੜੀਆਂ ਸਰਕਾਰ ਦੀਆਂ ਸਕੀਮਾਂ 3% ਦੀ ਰਾਖਵਾਂਕਰਨ ਜਿਹੜਾ ਪੱਤਰਕਾਰਾਂ ਲਈ ਹੋਣਾ ਚਾਹੀਦਾ, ਹੋਰ ਬਹੁਤ ਸਾਰੇ ਮਸਲੇ ਆ ਜਿਹੜੇ ਪੱਤਰਕਾਰਾਂ ਦੇ, ਉਹ ਮੰਨੇ ਜਾਣੇ ਚਾਹੀਦੇ। ਇਸ ਕਰਕੇ ਅੱਜ ਦਾ ਜਿਹੜਾ ਦਿਨ ਹੈ ਸ਼ਹੀਦ ਆਜ਼ਮ ਭਗਤ ਸਿੰਘ ਦਾ, ਰਾਜਗੁਰੂ ਦਾ ਦਿਨ, ਇਹ ਦਿਨ ਅਸੀਂ ਪੂਰੇ ਕੌਮੀ ਪੱਧਰ ਤੇ ਅੱਜ ਮਨਾ ਰਹੇ ਹਾਂ। ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ, ਹਰਿਆਣੇ 'ਚ ਮਨਾਇਆ ਜਾ ਰਿਹਾ, ਦਿੱਲੀ ਦੇ ਵਿੱਚ ਮਨਾਇਆ ਜਾ ਰਿਹਾ, ਉੱਤਰੀ ਭਾਰਤ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਅੱਜ ਦਾ ਦਿਨ ਮਨਾਇਆ ਜਾ ਰਿਹਾ ਤੇ ਇਸ ਦਿਨ ਇਹੀ ਮੰਗਾਂ ਜਿਹੜੀਆਂ ਉਭਾਰੀਆਂ ਜਾ ਰਹੀਆਂ। ਕਿਸੇ ਥਾਂ ਦੇ ਉੱਪਰ MLA ਨੂੰ, ਕਿਸੇ ਥਾਂ ਦੇ SDM ਨੂੰ, ਕਿਸੇ ਥਾਂ ਦੇ DC ਨੂੰ, ਕਿਸੇ ਥਾਂ ਦੇ ਮੰਤਰੀਆਂ ਨੂੰ ਜਾਂ ਸੰਸਦ ਮੈਂਬਰਾਂ ਨੂੰ ਮੰਗ ਪੱਤਰ ਜਿਹੜੇ ਅੱਜ ਦਿੱਤੇ ਜਾ ਰਹੇ ਆ। ਸੋ ਇਹ ਸਾਡਾ ਜਿਹੜਾ ਕਾਫਲਾ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਬੂਤ ਹੋਏਗਾ ਤੇ ਇਹਨਾਂ ਮੰਗਾਂ ਦੇ ਉੱਪਰ ਜਿਹੜਾ ਸਾਡਾ ਜਦੋਜਹਿਦ ਉਹ ਜਾਰੀ ਰਹੇਗਾ। ਅਸੀਂ ਇਸੇ ਸਾਲ ਹੀ ਜਿਹੜਾ ਨਾ ਪਿਛਲੇ ਸਾਲ 2 ਅਕਤੂਬਰ ਨੂੰ ਪੂਰੇ ਦੇਸ਼ ਭਰ ਦੇ ਵਿੱਚ ਮੰਗ ਦਿਵਸ ਮਨਾਇਆ ਸੀਗਾ। ਉਦੋਂ ਵੀ ਮੰਗ ਪੱਤਰ ਦਿੱਤੇ ਗਏ ਸੀ। ਕਿਸੇ ਥਾਂ ਦੇ ਉੱਪਰ ਜਿਹੜੀ ਗੱਲ ਅੱਗੇ ਚੱਲ ਪੈਂਦੀ ਹੈ, ਜਿਵੇਂ ਦੋ ਸੂਬਿਆਂ ਦੇ ਵਿੱਚ ਪੱਤਰਕਾਰਾਂ ਦੀ ਸੁਰੱਖਿਆ ਲਈ ਐਕਟ ਬਣੇ, ਜਿਵੇਂ ਆਯੁਸ਼ਮਾਨ ਯੋਜਨਾ ਅਸੀਂ ਪੰਜਾਬ ਦੇ ਵਿੱਚ ਲਾਗੂ ਕਰਾਈ, ਹੋਰ ਸੂਬਿਆਂ ਨੇ ਲਾਗੂ ਕਰਾਈ। ਜਿੰਨਾ ਕੁ ਅਸੀਂ ਜਦੋਜਹਿਦ ਕਰਦੇ, ਉਨੀਆਂ ਕੁ ਸਾਡੀਆਂ ਮੰਗਾਂ ਕਿਤੇ ਨਾ ਕਿਤੇ ਰੂਪ ਦੇ ਵਿੱਚ ਮੰਨੀਆਂ ਜਾਂਦੀਆਂ ਨੇ। ਨਹੀਂ ਤਾਂ ਪਹਿਲਾਂ ਵੀ ਜਿਹੜੀ ਆਯੁਸ਼ਮਾਨ ਜਾਂ ਸਰਬੱਤ ਸਿਹਤ ਬੀਮਾ ਸੀ, ਇਹ ਸਿਰਫ ਸਰਕਾਰ ਇਸ ਗੱਲ ਲਈ ਚਾਹੁੰਦੀ ਸੀ ਕਿ ਐਕਰੀਡਿਟਡ ਜਰਨਲਿਸਟਾਂ ਨੂੰ ਦਿੱਤੀ ਜਾਵੇ। ਜਦੋਂ ਅਸੀਂ ਇਹਦੇ ਤੇ ਦਬਾਅ ਪਾਇਆ ਤਾਂ ਦੂਜੇ ਪੱਤਰਕਾਰਾਂ ਲਈ ਵੀ ਇਹ ਸਕੀਮ ਲਾਗੂ ਹੋਈ। ਇਸੇ ਤਰੀਕੇ ਨਾਲ ਬਾਕੀ ਵੱਖੋ ਵੱਖ ਥਾਵਾਂ ਦੇ ਉੱਪਰ ਇਹ ਹੋਈ। ਫਿਰ ਪੈਨਸ਼ਨ ਸਕੀਮ ਜਿਹੜੀ ਲਾਗੂ ਕੀਤੀ, ਉਹ ਸਿਰਫ ਐਕਰੀਡਿਟਡ ਜਰਨਲਿਸਟਾਂ ਲਈ ਪੰਜਾਬ 'ਚ ਲਾਗੂ ਹੋਈ। ਸਾਡੀ ਮੰਗ ਹੈ ਕਿ ਜਿਹੜੇ ਰਿਕੋਗਨਾਈਜ਼ਡ ਪੱਤਰਕਾਰ, ਉਹਨਾਂ ਲਈ ਵੀ ਲਾਗੂ ਹੋਣੀ ਚਾਹੀਦੀ। ਅਸੀਂ ਪੰਜਾਬ ਦੇ ਵਿੱਚ ਕਈ ਜਿਹੜੀਆਂ ਮੰਗਾਂ ਮਨਵਾਈਆਂ ਨੇ, ਉਹਦੇ ਵਿੱਚ ਕੁਝ ਅਹਿਮ ਮੰਗਾਂ ਇਹ ਨੇ। ਟੋਲ ਪਲਾਜ਼ਾ ਬਾਰੇ ਇਹ ਹੋਇਆ ਸੀ ਵੀ ਕੇਂਦਰ ਸਰਕਾਰ ਦੇ ਟੋਲ ਪਲਾਜ਼ੇ ਨੇ, ਪੰਜਾਬ ਵਾਲੇ ਅਸੀਂ ਕੈਪਟਨ ਦੀ ਸਰਕਾਰ ਤੋਂ ਪੰਜਾਬ ਵਾਲੇ ਮਾਫ ਕਰਤੇ ਸੀ। ਜਿਹੜੇ ਦੂਜੇ ਟੋਲ ਪਲਾਜ਼ੇ ਸੀ, ਉਹ ਵੀ ਉਹਨਾਂ ਨੂੰ ਕਹਿ ਦਿੱਤਾ ਗਿਆ ਸੀ ਡਿਪਟੀ ਕਮਿਸ਼ਨਰਾਂ ਨੂੰ ਵੀ ਇਹ ਪੱਤਰਕਾਰਾਂ ਤੇ ਲਾਗੂ ਨਹੀਂ ਹੋਣੇ। ਪਰ ਇਹ ਕੇਂਦਰ ਸਰਕਾਰ ਦਾ ਮਸਲਾ, ਜਿੱਥੇ ਪੱਤਰਕਾਰਾਂ ਦਾ ਦਬਾਅ ਪੈ ਗਿਆ, ਇੱਕ ਵਾਰੀ ਪੰਜਾਬ ਦੇ ਵਿੱਚ ਇਹ ਵੀ ਮਾਫ ਹੋ ਗਏ ਸੀਗੇ। ਉਸ ਤੋਂ ਬਾਅਦ ਕਦੇ ਕੋਈ ਲਾ ਲੈਂਦਾ, ਕਦੇ ਕੋਈ ਨਹੀਂ ਲਾ ਲੈਂਦਾ। ਪਰ ਸਾਡੀ ਇਹ ਮੰਗ ਹੈ ਪੱਤਰਕਾਰਾਂ ਤੇ ਟੋਲ ਪਲਾਜ਼ਾ ਨਹੀਂ ਲੱਗਣਾ ਚਾਹੀਦਾ।
ਜਿਨ੍ਹਾਂ ਹਿੱਕਾਂ ਦੇ ਵਿੱਚ ਜ਼ੋਰ ਹੋਵੇ, ਤਾਈਓ ਦੁਨੀਆ ਪੁੱਛਦੀ ਸਰਨਾਮਾ। ਸ਼ਹੀਦ ਭਗਤ ਸਿੰਘ ਵਰਗੇ ਬਿਰਲੇ ਪੁੱਤਰ ਇਸ ਜੱਗ ਤੇ ਜਨਮਦੀਆਂ ਵਿਰਲੀਆਂ ਮਾਵਾਂ। ਅੱਜ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਜਿਹੜੀ ਆ ਉਹ ਇਕੱਤਰ ਹੋਈ ਆ। ਸਾਡੇ ਸਟੇਟ ਦੇ ਮੈਂਬਰ ਆਏ ਨੇ, ਜੰਮੂ ਸਾਹਿਬ ਆਏ ਨੇ ਔਰ ਬਿਰਦੀ ਸਾਹਿਬ ਸਾਡੇ ਨਾਲ ਨੇ।
ਅੱਜ ਇੱਕ ਮੰਗ ਪੱਤਰ ਪੱਤਰਕਾਰਾਂ ਦਾ ਜਿਹੜਾ ਉਹ ਦਿੱਤਾ ਗਿਆ, ਪੱਤਰਕਾਰਾਂ ਨੂੰ ਜੋ ਦੁੱਖ ਤਕਲੀਫਾਂ ਆਉਂਦੀਆਂ, ਕੁਲਦੀਪ ਸਿੰਘ ਧਾਲੀਵਾਲ ਨੂੰ ਦਿੱਤਾ ਗਿਆ। ਔਰ ਜੰਮੂ ਜੀ ਨੇ ਦੱਸਿਆ ਕਿ ਇਹਨਾਂ ਨੂੰ ਅਸੀਂ 2 ਸਾਲ ਪਹਿਲਾਂ ਵੀ ਇੱਕ ਆਪਣਾ ਮੰਗ ਪੱਤਰ ਦਿੱਤਾ ਸੀ ਕਿ ਸਰਕਾਰ ਨੇ ਸਾਡੀ ਹਾਲੇ ਤੱਕ ਕੁਝ ਸੁਣੀ ਨਹੀਂ। ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲ ਆਓ ਤੇ ਮੇਰੀਆਂ ਜੋ ਵੀ ਤੁਹਾਨੂੰ ਚਾਹੀਦਾ, ਮੈਂ ਤੁਹਾਡੀਆਂ ਡਿਮਾਂਡਾਂ ਜ਼ਰੂਰ ਪੂਰੀਆਂ ਕਰਾਂਗਾ। ਔਰ ਮੈਂ ਜਿੰਨੇ ਵੀ ਜਰਨਲਿਸਟ ਨੇ, ਕਿਸੇ ਵੀ ਯੂਨੀਅਨ ਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਬੇਨਤੀ ਵੀ ਕਰਦਾ ਕਿ ਉਹ ਸਾਰੇ ਹੀ ਇੱਕ ਮੰਚ ਦੇ ਉੱਤੇ ਇਕੱਠੇ ਹੋਣ ਤਾਂ ਕਿ ਆਪਣਾ ਜਿਹੜਾ ਏਕਾ ਉਹ ਬਰਕਰਾਰ ਰਹੇ। ਜੈ ਹਿੰਦ।
ਮੈਂ ਇਹਦੇ ਬਾਰੇ ਦੱਸਣਾ ਚਾਹੁੰਦਾ, ਇਹ 7 ਮਈ ਨੂੰ ਸਾਡੀ ਸਟੇਟ ਦੀ ਕਾਨਫਰੰਸ, ਉਹਦੇ ਚ ਆਏ ਸੀਗੇ। ਇਹ ਸਾਰੀਆਂ ਮੰਗਾਂ ਅਸੀਂ ਉਹਨਾਂ ਨਾਲ ਡਿਸਕਸ ਕੀਤੀਆਂ ਸੀ। ਇਹਨਾਂ ਕਿਹਾ ਸੀ ਅਸੀਂ ਲਾਗੂ ਕਰਵਾਵਾਂਗੇ, ਅਜੇ ਤੱਕ ਨਹੀਂ ਕਰਵਾਈਆਂ।
ਇਹ ਜਿਸ ਤਰ੍ਹਾਂ ਬਲਵਿੰਦਰ ਜੰਮੂ ਹੋਣਾਂ ਨੇ ਦੱਸਿਆ, ਸਾਡੇ ਜਿਹੜੇ ਇੰਡੀਅਨ ਜਰਨਲਿਸਟ ਯੂਨੀਅਨ ਦੇ ਸਕੱਤਰ ਜਨਰਲ ਨੇ, ਇਹ ਅਸੀਂ ਕੌਮੀ ਸੱਦੇ ਦੇ ਉੱਤੇ ਹੀ ਅੱਜ ਪੰਜਾਬ ਭਰ ਦੇ ਵਿੱਚ ਵੀ ਸਾਰਾ ਇਹ ਮੰਗ ਦਿਵਸ ਜਿਹੜਾ ਹੈ, ਸ਼ਹੀਦ ਭਗਤ ਸਿੰਘ ਦੇ ਦਿਹਾੜੇ ਤੇ ਮਨਾ ਰਹੇ ਹਾਂ। ਔਰ ਇਸ ਸਬੰਧ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਇਹ ਮੰਗਾਂ ਜਾਂ ਅਸੀਂ ਮੰਗ ਪੱਤਰ ਹੈ ਜਿਹੜੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੂੰ, ਐਮਪੀਜ਼ ਨੂੰ, ਮੰਤਰੀਆਂ ਨੂੰ ਦੇ ਰਹੇ ਹਾਂ, ਉਹ ਸਾਡਾ ਇਹ ਦੇਣ ਦਾ ਇਸ ਦਾ ਮਕਸਦ ਇਹ ਹੈ ਕਿ ਇਸ ਵੇਲੇ ਜਿਸ ਤਰ੍ਹਾਂ ਚੋਣਾਂ ਹੈਗੀਆਂ ਤੇ ਜਦੋਂ ਕਿ ਸਾਰੀਆਂ ਰਾਜਸੀ ਪਾਰਟੀਆਂ ਜਿਹੜੀਆਂ ਉਹ ਸਮਾਜ ਦੇ ਵੱਖ-ਵੱਖ ਵਰਗਾਂ ਦੇ ਲਈ ਆਪਣੇ ਮੈਨੀਫੈਸਟੋ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਲੋੜਾਂ ਹੈ, ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਹੈ, ਉਹਨਾਂ ਨੂੰ ਹਾਈਲਾਈਟ ਕਰਦੀਆਂ, ਉਹਦੇ ਬਾਰੇ ਏਜੰਡਾ ਬਣਾਉਂਦੀਆਂ, ਉਹਦੇ ਬਾਰੇ ਵਾਅਦਾ ਕਰਦੀਆਂ। ਤੇ ਸਾਡੀ ਵੀ ਇਹ ਮੰਗ ਹੈ ਕਿ ਜਿਹੜੇ ਜਿਹੜੇ ਐਮਪੀ ਨੂੰ, ਐਮਐਲਏ ਨੂੰ ਜਾਂ ਅਸੀਂ ਮੰਤਰੀ ਨੂੰ ਜਾਂ ਮੁੱਖ ਮੰਤਰੀ ਨੂੰ ਜਿੱਥੇ ਵੀ ਇਹ ਦੇ ਰਹੇ ਹਾਂ, ਉਹਨਾਂ ਨੂੰ ਵੀ ਸਾਡੀ ਇਹ ਬੇਨਤੀ ਹੈ ਕਿ ਉਹ ਸਾਡੀਆਂ ਇਹ ਜਿਹੜੀਆਂ ਮੰਗਾਂ ਉਹਨਾਂ ਨੂੰ ਆਪਣਾ ਚੋਣ ਮੈਨੀਫੈਸਟੋ ਦਾ ਹਿੱਸਾ ਬਣਾਉਣ ਔਰ ਬਕਾਇਦਾ ਆਪਣੇ ਏਜੰਡੇ ਦੇ ਵਿੱਚ ਸ਼ਾਮਲ ਕਰਨ ਕਿ ਜੇ ਉਹਨਾਂ ਦੀ ਸਰਕਾਰ ਬਣਦੀ ਹੈ ਜਾਂ ਉਹ ਐਮਪੀ ਬਣਦਾ ਜਾਂ ਐਮਐਲਏ ਬਣਦਾ ਤਾਂ ਉਹ ਇਹਨਾਂ ਮੰਗਾਂ ਦੇ ਲਈ ਸਟੈਂਡ ਕਰਨਗੇ, ਇਹਨਾਂ ਮੰਗਾਂ ਦੇ ਲਈ ਖੜਨਗੇ ਔਰ ਇਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਦੇ ਲਈ ਸਾਡੀ ਉਹਦੇ 'ਚ ਮਦਦ ਕਰਨਗੇ। ਔਰ ਦੂਸਰਾ, ਜਿਸ ਤਰ੍ਹਾਂ ਅਸੀਂ ਦੇਖਿਆ ਹੈ ਕਿ ਵੱਖ-ਵੱਖ ਥਾਵਾਂ ਦੇ ਉੱਤੇ ਜਿਸ ਢੰਗ ਦੇ ਨਾਲ ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਰਾਜ ਸਰਕਾਰਾਂ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਮੀਡੀਆ ਨੂੰ ਕੰਟਰੋਲ ਕਰਨ ਦੇ ਲਈ ਜਿਸ ਤਰ੍ਹਾਂ ਦੇ ਹੱਥਕੰਡੇ ਪੱਤਰਕਾਰਾਂ ਨੂੰ ਦਬਾਉਣ ਦੇ ਲਈ ਵਰਤੇ ਜਾਂਦੇ ਆ, ਅਸੀਂ ਉਸ ਦਾ ਸਖਤੀ ਨਾਲ ਜਿਹੜਾ ਸ਼ੁਰੂ ਤੋਂ ਹੀ ਵਿਰੋਧ ਕਰਦੇ ਆ ਰਹੇ, ਹੁਣ ਵੀ ਕਰਦੇ ਹਾਂ ਔਰ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਜਿਸ ਢੰਗ ਨਾਲ ਜਿਹੜੇ ਪੱਤਰਕਾਰ ਆਪਣੀ ਡਿਊਟੀ ਤੇ ਜਦੋਂ ਕੰਮ ਕਰਦੇ ਆ, ਉਹਨਾਂ ਤੇ ਜਿਸ ਢੰਗ ਨਾਲ ਹਮਲੇ ਕੀਤੇ ਜਾਂਦੇ ਆ, ਉਹਨਾਂ ਦੀ ਜ਼ੁਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜੀ ਪ੍ਰੈਸ ਦੀ ਆਜ਼ਾਦੀ ਉੱਤੇ ਹਮਲੇ ਆ ਤੇ ਇਹਨਾਂ ਨੂੰ ਸਰਕਾਰਾਂ ਨੂੰ ਰੋਕਣਾ ਚਾਹੀਦਾ ਔਰ ਪੱਤਰਕਾਰਾਂ ਨੂੰ ਆਜ਼ਾਦੀ ਨਾਲ ਕੰਮ ਕਰਨ ਦੇਣਾ ਚਾਹੀਦਾ। ਤੇ ਜੇ ਪੱਤਰਕਾਰ ਆਜ਼ਾਦੀ ਨਾਲ ਕੰਮ ਕਰਨਗੇ, ਉਹਨਾਂ ਨੂੰ ਪ੍ਰੈਸ ਫਰੀਡਮ ਹੋਏਗੀ, ਤਾਂ ਹੀ ਜਿਹੜੀ ਸਾਡੀ ਜਮਹੂਰੀਅਤ ਹੈ ਉਹ ਅੱਗੇ ਵਧ ਸਕਦੀ ਹੈ। ਜੇ ਪ੍ਰੈਸ ਦੀ ਆਜ਼ਾਦੀ ਨੂੰ ਕੁਚਲਿਆ ਜਾਏਗਾ ਤਾਂ ਜਮਹੂਰੀਅਤ ਵੀ ਬਰਕਰਾਰ ਨਹੀਂ ਰਹਿ ਸਕਦੀ। ਧੰਨਵਾਦ।